ਰੈਡੀ ਸਟਾਰਟ। ਉਸਨੇ ਕਿਹਾ ਬੇਟਾ ਜੀ ਮਾਲੀ ਸ਼ਹਿਰ ਜਾਂਦੇ ਸਾਰੇ ਜਹਾਜ਼ ਵਿੱਚ ਹਨ ਪਰ ਵਾਪਿਸ ਸਾਰੇ ਬਕਸੇ ਵਿੱਚ ਹੀ ਆਉਂਦੇ ਹਨ। ਮਾਲੀ ਤੋਂ ਲਾਸ਼ ਲਿਆਉਣ ਦਾ ਵੀ 2-3 ਲੱਖ ਰੁਪਇਆ ਲੱਗਦਾ ਹੈ। ਅਜੇ ਕੱਲ੍ਹ ਹੀ ਇੱਕ ਲਾਸ਼ ਆਈ ਹੈ। ਅਜੇ ਵੀ ਮੁੜ ਜਾਓ ਟਾਈਮ ਹੈਗਾ। ਅਸੀਂ ਪਹਿਲਾਂ ਤਾਂ ਘਬਰਾ ਗਏ ਪਰ ਫਿਰ ਸੋਚਿਆ ਐਵੇਂ ਡਰਾਈ ਜਾਂਦੇ ਹਨ ਅਸੀਂ ਤਾਂ ਅੱਗੋਂ ਏ.ਸੀ. ਵਾਲ਼ੀਆਂ ਬੱਸਾਂ ਵਿੱਚ ਬੈਠ ਕੇ ਸਪੇਨ ਪਹੁੰਚ ਜਾਣਾ ਹੈ। ਸੋ ਬਾਬੇ ਦਾ ਨਾਮ ਲੈ ਕੇ ਅਸੀਂ ਜਹਾਜ਼ ਫੜ ਲਿਆ ਮਾਲੀ ਸ਼ਹਿਰ ਵੱਲ ਦਾ। ਜਦ ਮਾਲੀ ਸ਼ਹਿਰ ਦੇ ਏਅਰਪੋਰਟ ਉੱਤੇ ਪਹੁੰਚੇ ਤਾਂ ਏਅਰਪੋਰਟ ਦੀ ਹਾਲਤ ਇੰਨੀ ਕੁ ਜ਼ਿਆਦਾ ਖਸਤੀ ਸੀ ਕਿ ਇੱਦਾਂ ਲੱਗ ਰਿਹਾ ਸੀ ਜਿਵੇਂ ਅਸੀਂ ਬੰਗੇ ਸ਼ਹਿਰ ਦੇ ਬੱਸ ਅੱਡੇ ਉੱਤੇ ਘੁੰਮ ਰਹੇ ਹੋਈਏ। ਏਅਰਪੋਰਟ ਤੋਂ ਬਾਹਰ ਸਾਨੂੰ ਇੱਕ ਪੰਜਾਬੀ ਏਜੰਟ ਰਾਜੇਸ਼ ਤੇ ਇੱਕ ਮੁਸਲਮਾਨ ਖਾਨ ਲੈਣ ਆਏ ਹੋਏ ਸੀ। ਜਦ ਅਸੀਂ ਬੈਲਟ ਤੋਂ ਆਪਣਾ ਸਮਾਨ ਚੁੱਕਣ ਲੱਗੇ ਤਾਂ ਵੇਖਿਆ ਸਾਡਾ ਇੱਕ ਬੈਗ ਚੋਰੀ ਹੋ ਚੁੱਕਿਆ ਸੀ। ਫਿਰ ਪਤਾ ਲੱਗਾ ਕਿ ਇਸ ਏਅਰਪੋਰਟ ਉੱਤੇ ਚੋਰੀ ਆਮ ਹੀ ਗੱਲ ਹੈ। ਇੱਥੇ ਦੇ ਅਫਸਰ ਵੀ ਥੋੜ੍ਹੇ ਜਿਹੇ ਪੈਸੇ ਵਿੱਚ ਵਿਕ ਜਾਂਦੇ ਹਨ।
ਹੁਣ ਏਜੰਟ ਸਾਨੂੰ ਏਅਰਪੋਰਟ ਤੋਂ ਕੱਢ ਕੇ ਸਿੱਧਾ ਇੱਕ ਘਰ ਵਿੱਚ ਲੈ ਗਏ ਤੇ ਸਾਡੇ ਸਾਰੇ ਡਾਲਰ ਸਾਡੇ ਕੋਲੋਂ ਲੈ ਲਏ ਤੇ ਸਾਨੂੰ ਅੱਠਾਂ ਜਾਣਿਆਂ ਨੂੰ ਚਟਾਈ 'ਤੇ ਬਿਠਾ ਕੇ ਹਦਾਇਤ ਦਿੱਤੀ ਕਿ ਤੁਸੀਂ ਇਸ ਕਮਰੇ ਵਿੱਚੋਂ ਬਾਹਰ ਨਹੀਂ ਜਾਣਾ, ਤੁਸੀਂ ਦਿਨ ਵਿੱਚ ਸਿਰਫ ਇੱਕ ਵਾਰ ਦੋ-ਦੋ ਰੋਟੀਆਂ ਖਾਣੀਆਂ ਹਨ ਤੇ ਰਾਤ ਨੂੰ ਚੌਲ ਹੀ ਖਾਣੇ ਹਨ। 27 ਮੁੰਡਿਆਂ ਦੇ ਦੋ ਹੋਰ ਗਰੁੱਪ ਆਉਣੇ ਨੇ ਤੇ ਸ਼ਾਇਦ ਤੁਹਾਨੂੰ ਇੱਕ ਮਹੀਨਾ ਹੋਰ ਰਹਿਣਾ ਪਵੇ। ਅਸੀਂ ਇੱਕ ਦੂਜੇ ਦੇ ਮੂੰਹ ਵੱਲ ਵੇਖਿਆ, ਪਰ ਹਦਾਇਤ ਮੰਨਣ ਤੋਂ ਇਲਾਵਾ ਸਾਡੇ ਕੋਲ ਹੋਰ ਕੋਈ ਰਾਹ ਵੀ ਨਹੀਂ ਸੀ। ਉਹਨਾਂ ਨੇ ਸਾਨੂੰ ਇੱਕ ਫੋਨ ਦਿੱਤਾ ਤੇ ਬੜੀ ਸਖ਼ਤੀ ਨਾਲ ਕਿਹਾ ਕਿ ਜੇ ਤੁਹਾਡੇ ਘਰੋਂ ਕੋਈ ਵੀ ਫੋਨ ਆਵੇ ਤਾਂ ਤੁਸੀਂ ਕਹਿਣਾ ਅਸੀਂ ਬੜੇ ਖੁਸ਼ੀ ਨਾਲ ਹੋਟਲ ਵਿੱਚ ਰਹਿ ਰਹੇ ਹਾਂ, ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ। ਜੇ ਕਿਸੇ ਨੇ ਸੱਚ ਦੱਸਿਆ ਤਾਂ ਉਹ ਸਪੇਨ ਦੀ ਜਗ੍ਹਾ ਸਿੱਧਾ ਇੰਡੀਆ ਘਰ ਹੀ ਜਾਊ।